ਗੁਰੂ ਪਿਆਰੀ ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚੋਂ ਸਾਡੇ ਗੁਰੂ ਸਾਹਿਬ ਜੀ ਬੋਲਦੇ ਹਨ। ਸਾਡੇ ਗੁਰੂ ਸਾਹਿਬ ਜੀ ਸਾਨੂੰ ਵਾਰ-ਵਾਰ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਜਿਹੋ ਜਿਹਾ ਕਰੇਂਗਾ, ਤੂੰ ਜਿਹੋ ਜਿਹਾ ਕਰੇਂਗਾ ਉਹੋ ਜਿਹਾ ਹੀ ਭਰੇਂਗਾ। ਅਸੀਂ ਆਪਣੇ ਗੁਰੂਆਂ ਦੇ ਵਿਚਾਰ ਸੁਣਦੇ ਹਾਂ। ਇੱਕ ਸੌ ਚੌਂਤੀ ਅੰਗ ਤੇ ਇੱਕ ਸੌ ਚੌਂਤੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ, ਜਿਹਾ ਬੀਜੇ ਸੋ ਲੁਣੇ, ਜਿਹਾ ਬੀਜੇ ਸੋ ਲੁਣੇ, ਮੱਥੇ ਜੋ ਲਿਖਿਆਸ। ਸਾਡੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਜਿਹੋ ਜਿਹਾ ਬੀਜੇਗਾ ਉਹੋ ਜਿਹਾ ਹੀ ਤੈਨੂੰ ਕੱਟਣਾ ਪਵੇਗਾ। ਇਸ ਕਰਕੇ ਤੂੰ ਕੋਈ ਵੀ ਮਾੜਾ ਕੰਮ ਨਾ ਕਰ। ਅੱਗੇ ਤੇਰਾਂ ਸੌ ਉਨਾਸੀ ਅੰਗ ਤੇ ਸਾਡੇ ਅੱਗੇ ਤੇਰਾਂ ਸੌ ਉਨਾਸੀ ਅੰਗ ਤੇ ਬਾਬਾ ਫਰੀਦ ਜੀ ਸਮਝਾਉਂਦੇ ਹਨ, ਫਰੀਦਾ ਮੰਗੇ ਦਾਖ ਬਜੌਰੀਆਂ, ਕਿੱਕਰ ਬੀਜੇ ਜੱਟ। ਫਰੀਦਾ ਮੰਗੇ ਦਾਖ ਬਜੌਰੀਆਂ, ਕਿੱਕਰ ਬੀਜੇ ਜੱਟ। ਬਾਬਾ ਫਰੀਦ ਜੀ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਤੂੰ ਬੀਜਦਾ ਤਾਂ ਕਿੱਕਰਾਂ ਹੈ, ਕਿ ਤੂੰ ਬੀਜਦਾ ਤਾਂ ਕਿੱਕਰਾਂ ਹੈ, ਪਰ ਮੰਗਦਾ ਤੂੰ ਮੇਵੇ ਹੈ। ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਭਾਵ ਤੂੰ ਕਰਦਾ ਤਾਂ ਮਾੜੇ ਕੰਮ ਹੈ, ਪਰ ਉਹਨਾਂ ਦਾ ਫਲ ਚੰਗਾ ਮੰਗਦਾ ਹੈ, ਇਹ ਨਹੀਂ ਹੋ ਸਕਦਾ। ਅੱਗੇ ਚਾਰ ਸੌ ਬੱਤੀ ਅੰਗ ਤੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਦੱਦੇ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮਾ ਆਪਣਿਆਂ। ਸਾਡੇ ਗੁਰੂ ਸਾਹਿਬ ਜੀ ਕਹਿੰਦੇ ਹਨ ਕਿ ਹੇ ਇਨਸਾਨ, ਮੌਤ ਤੋਂ ਬਾਅਦ ਤੇਰੇ ਤੋਂ ਤੇਰੇ ਹਰ ਇੱਕ ਕੰਮ ਦਾ ਹਿਸਾਬ ਮੰਗਿਆ ਜਾਣਾ ਹੈ ਤੇ ਫਿਰ ਤੂੰ ਉੱਥੇ ਜਾ ਕੇ ਕਿਸੇ ਨੂੰ ਦੋਸ਼ ਨਾ ਦੇਵੀਂ। ਦੋਸ਼ ਕਰਮਾਂ ਆਪਣਿਆਂ, ਤੇਰੇ ਆਪਣੇ ਕੀਤੇ ਹੋਏ ਮਾੜੇ ਕਰਮਾਂ ਦਾ ਹੀ ਤੇਰੇ ਤੋਂ ਹਿਸਾਬ ਮੰਗਿਆ ਜਾਣਾ ਹੈ ਤੇ ਉਸੇ ਅਨੁਸਾਰ ਹੀ ਤੈਨੂੰ ਸਜ਼ਾ ਮਿਲਣੀ ਹੈ। ਦੱਦੇ ਦੋਸ਼ ਨਾ ਦੇਊ ਕਿਸੇ, ਤੂੰ ਕਿਸੇ ਹੋਰ ਨੂੰ ਦੋਸ਼ ਨਾ ਦੇਈਂ, ਦੋਸ਼ ਤੇਰੇ ਆਪਣੇ ਕਰਮਾਂ ਦਾ ਕੀਤਾ ਹੋਇਆ ਹੀ ਤੇਰੇ ਅੱਗੇ ਆਉਣਾ ਹੈ। ਜੋ ਮੈਂ ਕੀਆ ਸੋ ਮੈਂ ਪਾਇਆ, ਜੋ ਤੂੰ ਜਿਹੋ ਜਿਹਾ ਤੂੰ ਕੰਮ ਕਰੇਂਗਾ ਉਹੋ ਜਿਹਾ ਹੀ ਤੈਨੂੰ ਭੁਗਤਣਾ ਪੈਣਾ ਹੈ। ਦੋਸ਼ ਨਾ ਦੀਜੇ ਅਵਰ ਜਣਾ, ਅੱਗੇ ਜਾ ਕੇ ਤੂੰ ਫਿਰ ਕਿਸੇ ਹੋਰ ਨੂੰ ਦੋਸ਼ ਨਾ ਦੇਵੀਂ। ਅੱਗੇ ਜਪਜੀ ਸਾਹਿਬ ਦੀ ਬਾਣੀ ਵਿੱਚ ਗੁਰੂ ਨਾਨਕ ਦੇਵ ਜੀ ਲਿਖਦੇ ਹਨ, ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲੇਖੇ, ਕਰ ਕਰ ਕਰਨਾ ਲਿਖ ਲੈ ਜਾਹੇ, ਆਪੇ ਬੀਜ ਆਪੇ ਹੀ ਖਾਹੇ, ਨਾਨਕ ਹੁਕਮੀ ਆਵੇ ਜਾਹੇ। ਕਿ ਜੋ ਤੂੰ ਬੀਜੇਗਾ ਉਹੀ ਤੈਨੂੰ ਅੱਗੇ ਜਾ ਕੇ ਖਾਣ ਨੂੰ ਮਿਲੇਗਾ। ਨਾਨਕ ਹੁਕਮੀ ਆਵੇ ਜਾਏ, ਤੇ ਉਸ ਈਸ਼ਵਰ ਦੇ ਹੁਕਮ ਅਨੁਸਾਰ ਹੀ ਤੇਰਾ ਇੱਥੇ ਸੰਸਾਰ ਦੇ ਉੱਤੇ ਆਉਣਾ ਤੇ ਜਾਣਾ ਹੁੰਦਾ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਕਰੇ ਬੁਰਾਈ ਸੁਖ ਚਾਹੇ, ਕਰੇ ਬੁਰਾਈ ਸੁਖ ਚਾਹੇ ਕੈਸੇ ਪਾਵੇ ਕੋਏ। ਸਾਡੇ ਮਹਾਂਪੁਰਸ਼ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਕਰਦਾ ਤਾਂ ਮਾੜੇ ਕੰਮ ਹੈ, ਬੁਰੇ ਕੰਮ ਕਰਦਾ ਹੈ, ਤੂੰ ਭਾਲਦਾ ਸੁੱਖ ਹੈ ਅਤੇ ਮੰਗਦਾ ਸੁੱਖ ਮੰਗਦਾ ਸੁੱਖ ਹੈ। ਕਰੇ ਬੁਰਾਈ ਸੁਖ ਚਾਹੇ ਕੈਸੇ ਪਾਵੇ ਕੋਏ, ਇਹ ਗੱਲ ਕਿਵੇਂ ਹੋ ਸਕਦੀ ਹੈ? ਕਰੇ ਬੁਰਾਈ ਸੁਖ ਚਾਹੇ ਕਿ ਤੂੰ ਕਰਦਾ ਤਾਂ ਬੁਰੇ ਕੰਮ ਹੈ, ਮਾੜੇ ਕੰਮ ਹੈ, ਪਰ ਮੰਗਦਾ ਸੁੱਖ ਹੈ, ਇਹ ਗੱਲ ਕਿਵੇਂ ਹੋ ਸਕਦੀ ਹੈ? ਬੂਟਾ ਬੋਏ ਬੋਏ ਬੂਟਾ ਅੱਕ ਕਾ, ਅੰਬ ਕਹਾਂ ਸੇ ਹੋਏ। ਤੂੰ ਬੂਟੇ ਤਾਂ ਬੀਜਦਾ ਹੈ ਅੱਕਾਂ ਦੇ, ਕਿ ਹੇ ਇਨਸਾਨ ਤੂੰ ਅੰਬਾਂ ਬੂਟੇ ਬੀਜਦਾ ਹੈ ਅੱਕਾਂ ਦੇ, ਪਰ ਭਾਲਦਾ ਤੂੰ ਅੰਬ ਹੈ, ਇਹ ਕਿਵੇਂ ਹੋ ਸਕਦਾ ਹੈ? ਬੂਟਾ ਬੋਏ ਅੱਕ ਕਾ, ਅੰਬ ਕਹਾਂ ਸੇ ਹੋਏ। ਭਾਵ ਅੱਕਾਂ ਦੇ ਬੂਟਿਆਂ ਨੂੰ ਅੰਬ ਨਹੀਂ ਲੱਗਦੇ। ਇਸੇ ਕਰ ਇਸੇ ਤਰ੍ਹਾਂ ਹੀ ਜਿਹੋ ਜਿਹਾ ਤੂੰ ਕੰਮ ਕਰੇਗਾ, ਉਹੋ ਜਿਹਾ ਹੀ ਤੈਨੂੰ ਅੱਗੇ ਜਾ ਕੇ ਫਲ ਭੁਗਤਣਾ ਪਵੇਗਾ। ਅੱਗੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਅੱਗੇ ਸਾਡੇ ਗੁਰੂ ਸਾਹਿਬ ਜੀ ਹੋਰ ਲਿਖਦੇ ਹਨ, ਅੱਗੇ ਕਰਨੀ ਕੀਰਤ ਵਾਚੀਏ ਬਹਿ ਲੇਖਾ ਕਰ ਸਮਝਾਇਆ। ਆਸਾ ਦੀ ਵਾਰ ਦੇ ਵਿੱਚ ਸਾਡੇ ਗੁਰੂ ਸਾਹਿਬ ਜੀ ਲਿਖਦੇ ਹਨ, ਅੱਗੇ ਕਰਨੀ ਕੀਰਤ ਵਾਚੀਏ ਕਿ ਹੇ ਇਨਸਾਨ, ਅੱਗੇ ਤੇਰੇ ਹਰ ਇੱਕ ਚੰਗੇ ਤੇ ਮਾੜੇ ਕੰਮ ਦਾ ਹਿਸਾਬ ਹੋਣਾ ਹੈ। ਬਹਿ ਲੇਖਾ ਕਰ ਸਮਝਾਇਆ, ਅੱਗੇ ਜਾ ਕੇ ਮੌਤ ਤੋਂ ਬਾਅਦ ਤੇਰੀ ਉਸ ਧਰਮਰਾਜ ਨੇ ਵਹੀ ਕੱਢ ਲੈਣੀ ਹੈ ਤੇ ਤੇਰੇ ਤੋਂ ਤੇਰੇ ਹਰ ਇੱਕ ਚੰਗੇ ਤੇ ਮਾੜੇ ਕੰਮ ਦਾ ਲੇਖਾ ਪੁੱਛਿਆ ਜਾਣਾ ਹੈ। ਅੱਗੇ ਕਰਨੀ ਕੀਰਤ ਵਚ ਗਏ ਬਹਿ ਲੇਖਾ ਕਰ ਸਮਝਾਇਆ। ਅੱਗੇ ਸਾਡੇ ਗੁਰੂ ਸਾਹਿਬ ਜੀ ਛੇ ਸੌ ਛਪੰਜਾ ਅੰਗ ਤੇ ਲਿਖਦੇ ਹਨ, ਬਹੁ ਪਰਪੰਚ ਪਰਪੰਚ ਕਰ ਪਰਤਨ ਲਿਆਵੇ, ਬਹੁ ਪਰਪੰਚ ਕਰ ਪਰਤਨ ਲਿਆਵੇ। ਕਿ ਹੇ ਇਨਸਾਨ ਤੂੰ ਹੇ ਇਨਸਾਨ ਤੂੰ ਬਹੁਤ ਹੀ ਤਰ੍ਹਾਂ ਦੀਆਂ ਚਲਾਕੀਆਂ, ਠੱਗੀਆਂ ਅਤੇ ਹੇਰਾ ਫੇਰੀਆਂ ਕਰ ਕਰਕੇ ਪਰਾਇਆ ਧਨ ਖਿੱਚ ਖਿੱਚ ਕੇ ਆਪਣੇ ਘਰ ਵੱਲ ਨੂੰ ਲਿਆਉਂਦਾ ਹੈ। ਕਿ ਹੇ ਇਨਸਾਨ ਤੂੰ ਬਹੁਤ ਤਰ੍ਹਾਂ ਦੀਆਂ ਹੀ ਚੋਰੀਆਂ, ਠੱਗੀਆਂ ਅਤੇ ਲੋਕਾਂ ਦੇ ਨਾਲ ਧੋਖਾ ਕਰ ਕਰਕੇ ਪਰਾਇਆ ਧਨ ਪਰਾਈ ਮਾਇਆ ਆਪਣੇ ਘਰ ਵੱਲ ਨੂੰ ਖਿੱਚ ਖਿੱਚ ਕੇ ਲਿਆਉਂਦਾ ਹੈ। ਬਹੁ ਪ੍ਰਪੰਚ ਕਰ ਪਰ ਧਨ ਲਿਆਵੇ, ਸੁਤ ਦਾਰਾ ਪਏ ਆਣ ਲਟਾਵੇ। ਤੇ ਆਪਣੇ ਧੀਆਂ ਪੁੱਤਰ ਐਦ ਨੂੰ ਖਵਾਉਂਦਾ ਹੈ। ਮਨ ਮੇਰੇ ਭੂਲੇ ਕਪਟ ਨਾ ਕੀਜੇ। ਗੁਰੂ ਸਾਹਿਬ ਕਹਿੰਦੇ ਹਨ ਕਿ ਹੇ ਇਨਸਾਨ, ਤੂੰ ਭੁੱਲ ਕੇ ਵੀ ਜਿਹੋ ਜਿਹੇ ਇਹੋ ਜਿਹੇ ਮਾੜੇ ਕੰਮ ਨਾ ਕਰ। ਕਿ ਹੇ ਇਨਸਾਨ, ਤੂੰ ਕਦੇ ਭੁੱਲ ਕੇ ਵੀ ਇਹੋ ਜਿਹੇ ਮਾੜੇ ਕੰਮ ਨਾ ਕਰ। ਅੰਤ ਨਿਬੇੜਾ ਤੇਰੇ ਜੀ ਪੈ ਲੀਜੇ। ਆਖਰ ਨੂੰ ਅੱਗੇ ਜਾ ਕੇ ਮੌਤ ਤੋਂ ਬਾਅਦ ਅੱਗੇ ਜਾ ਕੇ ਤੇਰੇ ਤੋਂ ਹੀ ਤੇਰੇ ਹਰ ਇੱਕ ਕੰਮ ਦਾ ਹਿਸਾਬ ਮੰਗਿਆ ਜਾਣਾ ਹੈ ਤੇ ਉੱਥੇ ਜਾ ਕੇ ਤੈਨੂੰ ਇਕੱਲੇ ਨੂੰ ਹੀ ਫਿਰ ਤੇਰੇ ਇੱਕ ਇੱਕ ਮਾੜੇ ਕੰਮ ਦਾ ਹਿਸਾਬ ਦੇਣਾ ਪੈਣਾ ਹੈ ਤੇ ਤੈਨੂੰ ਜਮਾਂ ਦੀ ਬਹੁਤ ਹੀ ਭਿਆਨਕ ਮਾਰ ਪੈਣੀ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਚਾਰ ਸੌ ਸਤਾਰਾਂ ਅੰਗ ਤੇ ਲਿਖਦੇ ਹਨ, ਪਾਪਾਂ ਬਾਝੋਂ ਹੋਵੇ ਨਾਹੀ ਮੋਇਆਂ ਸਾਥ ਨਾ ਜਾਈ। ਪਾਪਾਂ ਬਾਝੋਂ ਹੋਵੇ ਨਾਹੀ ਮਾਇਆ ਸਾਥ ਨਾ ਜਾਈ। ਕਿ ਇਹ ਜੋ ਸੰਸਾਰ ਦੀ ਮਾਇਆ ਹੈ, ਇਹ ਪਾਪਾਂ ਤੋਂ ਬਿਨਾਂ ਇਕੱਠੀ ਨਹੀਂ ਹੁੰਦੀ ਹੈ। ਕਿ ਇਹ ਸੰਸਾਰ ਦੀ ਜੋ ਮਾਇਆ ਹੈ, ਇਹ ਪਾਪਾਂ ਤੋਂ ਬਿਨਾਂ ਇਕੱਠੀ ਨਹੀਂ ਹੁੰਦੀ ਹੈ ਤੇ ਮਰਨ ਤੋਂ ਮਰਨ ਤੋਂ ਬਾਅਦ ਸਾਡੇ ਨਾਲ ਨਹੀਂ ਜਾਂਦੀ ਹੈ। ਭਾਵ ਇਹ ਮਾਇਆ ਇੱਥੇ ਦੀ ਇੱਥੇ ਹੀ ਰਹਿ ਜਾਂਦੀ ਹੈ। ਅੱਗੇ ਸਾਡੇ ਗੁਰੂ ਸਾਹਿਬ ਜੀ ਸੱਤ ਸੌ ਪੰਜ ਅੰਗ ਤੇ ਸਮਝਾਉਂਦੇ ਹਨ, ਬੀਜ ਬੀ ਬੋਵਸ ਭੋਗ ਭੋਗੇ ਕੀਆ ਆਪਣਾ ਪਾਵੇ। ਬੀਜ ਬੋਵਸ ਭੋਗ ਭੋਗੇ ਕੀਆ ਆਪਣਾ ਪਾਵੇ। ਸਾਡੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਹਨ ਕਿ ਹੇ ਇਨਸਾਨ, ਤੂੰ ਜਿਹੋ ਜਿਹੇ ਮਾੜੇ ਬੀਜ, ਜੇ ਤੂੰ ਮਾੜੇ ਬੀਜ ਬੀਜੇਗਾ ਤਾਂ ਤੈਨੂੰ ਉਹਨਾਂ ਦਾ ਮਾੜਾ ਫਲ ਮਿਲੇਗਾ। ਜੇਕਰ ਤੂੰ ਚੰਗੇ ਬੀਜ ਬੀਜੇਗਾ ਤਾਂ ਚੰਗੇ ਚੰਗ ਉਹਨਾਂ ਦਾ ਤੈਨੂੰ ਚੰਗਾ ਫਲ ਪ੍ਰਾਪਤ ਹੋਵੇਗਾ। ਬੀਜ ਬੀਵਸ ਭੋਗ ਭੋਗੇ, ਕਿ ਜਿਹੋ ਜਿਹੇ ਤੂੰ ਬੀਜ ਬੀਜੇਗਾ ਉਹੋ ਜਿਹਾ ਹੀ ਤੈਨੂੰ ਅੱਗੇ ਜਾ ਕੇ ਭੋਗਣਾ ਪਵੇਗਾ। ਕੀਤਾ ਆਪਣਾ ਪਾਵੇ, ਤੈਨੂੰ ਆਪਣਾ ਕੀਤਾ ਹੋਇਆ ਆਪੇ ਹੀ ਭੁਗਤਣਾ ਪੈਣਾ ਹੈ। ਇਸ ਕਰਕੇ ਤੂੰ ਚੰਗੇ ਕੰਮ ਹੀ ਹਰ ਵਕਤ ਕਰਿਆ ਕਰ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਆਪ ਜੀ ਨੇ ਹਰ ਇੱਕ ਮਾੜੇ ਕੰਮ ਤੋਂ ਸਦਾ ਵਾਸਤੇ ਹੀ ਬਚਣਾ ਹੈ ਅਤੇ ਇੱਕ ਪੂਰੇ ਸੰਤ, ਸਾਧੂ, ਸਤਿਗੁਰੂ, ਗੁਰਮੁਖ, ਬ੍ਰਹਮ ਗਿਆਨੀ ਦੀ ਸੰਗਤ ਕਰਕੇ ਆਪਣਾ ਜੀਵਨ ਸਫਲ ਕਰਨਾ ਹੈ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।